ਲਗਾਤਾਰ ਤਿੰਨ ਦਿਨਾਂ ਦੀ ਮਜ਼ਬੂਤ ਤੇਜ਼ੀ ਤੋਂ ਬਾਅਦ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ 'ਚ ਅਚਾਨਕ ਗਿਰਾਵਟ ਆਈ। ਇਹ ਗਿਰਾਵਟ ਮਲਟੀ ਕਮੋਡਿਟੀ ਐਕਸਚੇਂਜ ਉੱਤੇ ਦੇਖੀ ਗਈ। ਨਿਵੇਸ਼ਕਾਂ ਵੱਲੋਂ ਮੁਨਾਫਾ ਵਸੂਲੀ ਦੇ ਕਾਰਨ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਲਗਭਗ ਇੱਕ ਹਜ਼ਾਰ ਰੁਪਏ ਤੋਂ ਲੈ ਕੇ ਦਸ ਹਜ਼ਾਰ ਰੁਪਏ ਤੱਕ ਡਿੱਗ ਗਈਆਂ। ਪੰਦਰਾਂ ਜਨਵਰੀ ਵੀਰਵਾਰ ਨੂੰ ਸੋਨੇ ਦੀਆਂ ਕੀਮਤਾਂ 'ਚ ਲਗਭਗ ਇੱਕ ਹਜ਼ਾਰ ਰੁਪਏ ਦਸ ਗ੍ਰਾਮ ਦੀ ਕਮੀ ਆਈ, ਜਦੋਂ ਕਿ ਚਾਂਦੀ ਦੀਆਂ ਕੀਮਤਾਂ ਲਗਭਗ ਦਸ ਹਜ਼ਾਰ ਰੁਪਏ ਕਿਲੋਗ੍ਰਾਮ ਤੱਕ ਡਿੱਗੀਆਂ। ਦੂਜੇ ਪਾਸੇ ਸਰਾਫਾ ਬਾਜ਼ਾਰ ਵਿੱਚ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਬਰਕਰਾਰ ਰਹੀਆਂ। ਅੱਜ ਸੋਲਾਂ ਜਨਵਰੀ ਸ਼ੁੱਕਰਵਾਰ ਸਥਾਨਕ ਸਰਾਫਾ ਬਾਜ਼ਾਰ ਵਿੱਚ ਚੌਵੀ ਕੈਰਟ ਸੋਨੇ ਦਾ ਰੇਟ ਇੱਕ ਲੱਖ ਤਰਤਾਲੀ ਹਜ਼ਾਰ ਛੇ ਸੌ ਦਸ ਰੁਪਏ ਦਸ ਗ੍ਰਾਮ ਉੱਤੇ ਵਪਾਰ ਕਰ ਰਿਹਾ ਹੈ। ਬਾਈ ਕੈਰਟ ਸੋਨਾ ਇੱਕ ਲੱਖ ਇਕੱਤੀ ਹਜ਼ਾਰ ਛੇ ਸੌ ਚਾਲੀ ਰੁਪਏ ਦਸ ਗ੍ਰਾਮ ਉੱਤੇ ਵਪਾਰ ਕਰ ਰਿਹਾ ਹੈ, ਜਦੋਂ ਕਿ ਅਠਾਰਾਂ ਕੈਰਟ ਸੋਨਾ ਲਗਭਗ ਇੱਕ ਲੱਖ ਸੱਤ ਹਜ਼ਾਰ ਸੱਤ ਸੌ ਦਸ ਰੁਪਏ ਦਸ ਗ੍ਰਾਮ ਉੱਤੇ ਵਪਾਰ ਕਰ ਰਿਹਾ ਹੈ। ਵੀਰਵਾਰ ਸ਼ਾਮ ਨੂੰ ਮਲਟੀ ਕਮੋਡਿਟੀ ਐਕਸਚੇਂਜ ਉੱਤੇ ਸੋਨੇ ਦੇ ਵਾਧੇ ਸਿਫਰ ਇਸ਼ਾਰੀਆ ਤਰੇਹਠ ਫੀਸਦੀ ਲਗਭਗ ਨੌ ਸੌ ਦਸ ਰੁਪਏ ਡਿੱਗ ਕੇ ਇੱਕ ਲੱਖ ਬਤਾਲੀ ਹਜ਼ਾਰ ਦੋ ਸੌ ਤਰਤਾਲੀ ਰੁਪਏ ਪ੍ਰਤੀ ਦਸ ਗ੍ਰਾਮ ਹੋ ਗਏ। ਦੂਜੇ ਪਾਸੇ ਚਾਂਦੀ ਤਿੰਨ ਇਸ਼ਾਰੀਆ ਅਠਤਾਲੀ ਫੀਸਦੀ ਜਾਂ ਲਗਭਗ ਦਸ ਹਜ਼ਾਰ ਰੁਪਏ ਡਿੱਗ ਕੇ ਦੋ ਲੱਖ ਅਠੱਤਰ ਹਜ਼ਾਰ ਪ੍ਰਤੀ ਕਿਲੋਗ੍ਰਾਮ ਹੋ ਗਈ। ਵਸਤੂ ਮਾਹਰਾਂ ਦੇ ਮੁਤਾਬਕ ਨਿਰੰਤਰ ਤੇਜ਼ੀ ਤੋਂ ਬਾਅਦ ਮੁਨਾਫਾ ਵਸੂਲੀ ਇਸ ਗਿਰਾਵਟ ਦਾ ਇੱਕ ਵੱਡਾ ਕਾਰਨ ਸੀ। ਘਰੇਲੂ ਬਾਜ਼ਾਰ ਵਿੱਚ ਉੱਚੀਆਂ ਕੀਮਤਾਂ ਉੱਤੇ ਘੱਟ ਖਰੀਦਦਾਰੀ ਨੇ ਵੀ ਕੁਝ ਦਬਾਅ ਵਧਾਇਆ। ਵਿਸ਼ਲੇਸ਼ਕ ਕਹਿੰਦੇ ਹਨ ਕਿ ਸਰਾਫਾ ਬਾਜ਼ਾਰ ਵਿੱਚ ਚਾਂਦੀ ਆਮ ਤੌਰ ਤੇ ਸੋਨੇ ਨਾਲੋਂ ਡੇਢ ਤੋਂ ਦੋ ਗੁਣਾ ਤੱਕ ਵੱਧ ਜਾਂਦੀ ਹੈ ਅਤੇ ਇਹ ਪੈਟਰਨ ਮੌਜੂਦਾ ਸੈਸ਼ਨ ਵਿੱਚ ਸਪਸ਼ਟ ਤੌਰ ਤੇ ਦਿਖਾਈ ਦੇ ਰਿਹਾ ਹੈ। S M C O securities ਦਾ ਅਨੁਮਾਨ ਹੈ ਕਿ ਮਲਟੀ ਕਮੋਡਿਟੀ ਐਕਸਚੇਂਜ ਚਾਂਦੀ ਦੀਆਂ ਕੀਮਤਾਂ ਸਮੇਂ ਦੇ ਨਾਲ ਤਿੰਨ ਇਸ਼ਾਰੀਆ ਚੁਰਾਨਵੇਂ ਲੱਖ ਪ੍ਰਤੀ ਕਿਲੋਗ੍ਰਾਮ ਤੱਕ ਪਹੁੰਚ ਸਕਦੀਆਂ ਨੇ। ਇਸ ਦੌਰਾਨ ਮੋਤੀਲਾਲ ਓਸਵਾਲ ਦਾ ਕਹਿਣਾ ਹੈ ਕਿ ਸੋਨੇ ਦੀਆਂ ਕੀਮਤਾਂ ਇੱਕ ਇਸ਼ਾਰੀਆ ਸੱਠ ਲੱਖ ਤੱਕ ਜਾ ਸਕਦੀਆਂ ਨੇ। ਲਗਾਤਾਰ ਤਿੰਨ ਦਿਨਾਂ ਦੀ ਮਜ਼ਬੂਤ ਤੇਜ਼ੀ ਤੋਂ ਬਾਅਦ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ 'ਚ ਅਚਾਨਕ ਗਿਰਾਵਟ ਆਈ। ਇਹ ਗਿਰਾਵਟ ਮਲਟੀ ਕਮੋਡਿਟੀ ਐਕਸਚੇਂਜ ਉੱਤੇ ਦੇਖੀ ਗਈ। ਨਿਵੇਸ਼ਕਾਂ ਵੱਲੋਂ ਮੁਨਾਫਾ ਵਸੂਲੀ ਦੇ ਕਾਰਨ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਲਗਭਗ ਇੱਕ ਹਜ਼ਾਰ ਰੁਪਏ ਤੋਂ ਲੈ ਕੇ ਦਸ ਹਜ਼ਾਰ ਰੁਪਏ ਤੱਕ ਡਿੱਗ ਗਈਆਂ। ਪੰਦਰਾਂ ਜਨਵਰੀ ਵੀਰਵਾਰ ਨੂੰ ਸੋਨੇ ਦੀਆਂ ਕੀਮਤਾਂ 'ਚ ਲਗਭਗ ਇੱਕ ਹਜ਼ਾਰ ਰੁਪਏ ਦਸ ਗ੍ਰਾਮ ਦੀ ਕਮੀ ਆਈ, ਜਦੋਂ ਕਿ ਚਾਂਦੀ ਦੀਆਂ ਕੀਮਤਾਂ ਲਗਭਗ ਦਸ ਹਜ਼ਾਰ ਰੁਪਏ ਕਿਲੋਗ੍ਰਾਮ ਤੱਕ ਡਿੱਗੀਆਂ। ਦੂਜੇ ਪਾਸੇ ਸਰਾਫਾ ਬਾਜ਼ਾਰ ਵਿੱਚ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਬਰਕਰਾਰ ਰਹੀਆਂ। ਅੱਜ ਸੋਲਾਂ ਜਨਵਰੀ ਸ਼ੁੱਕਰਵਾਰ ਸਥਾਨਕ ਸਰਾਫਾ ਬਾਜ਼ਾਰ ਵਿੱਚ ਚੌਵੀ ਕੈਰਟ ਸੋਨੇ ਦਾ ਰੇਟ ਇੱਕ ਲੱਖ ਤਰਤਾਲੀ ਹਜ਼ਾਰ ਛੇ ਸੌ ਦਸ ਰੁਪਏ ਦਸ ਗ੍ਰਾਮ ਉੱਤੇ ਵਪਾਰ ਕਰ ਰਿਹਾ ਹੈ। ਬਾਈ ਕੈਰਟ ਸੋਨਾ ਇੱਕ ਲੱਖ ਇਕੱਤੀ ਹਜ਼ਾਰ ਛੇ ਸੌ ਚਾਲੀ ਰੁਪਏ ਦਸ ਗ੍ਰਾਮ ਉੱਤੇ ਵਪਾਰ ਕਰ ਰਿਹਾ ਹੈ, ਜਦੋਂ ਕਿ ਅਠਾਰਾਂ ਕੈਰਟ ਸੋਨਾ ਲਗਭਗ ਇੱਕ ਲੱਖ ਸੱਤ ਹਜ਼ਾਰ ਸੱਤ ਸੌ ਦਸ ਰੁਪਏ ਦਸ ਗ੍ਰਾਮ ਉੱਤੇ ਵਪਾਰ ਕਰ ਰਿਹਾ ਹੈ। ਵੀਰਵਾਰ ਸ਼ਾਮ ਨੂੰ ਮਲਟੀ ਕਮੋਡਿਟੀ ਐਕਸਚੇਂਜ ਉੱਤੇ ਸੋਨੇ ਦੇ ਵਾਧੇ ਸਿਫਰ ਇਸ਼ਾਰੀਆ ਤਰੇਹਠ ਫੀਸਦੀ ਲਗਭਗ ਨੌ ਸੌ ਦਸ ਰੁਪਏ ਡਿੱਗ ਕੇ ਇੱਕ ਲੱਖ ਬਤਾਲੀ ਹਜ਼ਾਰ ਦੋ ਸੌ ਤਰਤਾਲੀ ਰੁਪਏ ਪ੍ਰਤੀ ਦਸ ਗ੍ਰਾਮ ਹੋ ਗਏ। ਦੂਜੇ ਪਾਸੇ ਚਾਂਦੀ ਤਿੰਨ ਇਸ਼ਾਰੀਆ ਅਠਤਾਲੀ ਫੀਸਦੀ ਜਾਂ ਲਗਭਗ ਦਸ ਹਜ਼ਾਰ ਰੁਪਏ ਡਿੱਗ ਕੇ ਦੋ ਲੱਖ ਅਠੱਤਰ ਹਜ਼ਾਰ ਪ੍ਰਤੀ ਕਿਲੋਗ੍ਰਾਮ ਹੋ ਗਈ। ਵਸਤੂ ਮਾਹਰਾਂ ਦੇ ਮੁਤਾਬਕ ਨਿਰੰਤਰ ਤੇਜ਼ੀ ਤੋਂ ਬਾਅਦ ਮੁਨਾਫਾ ਵਸੂਲੀ ਇਸ ਗਿਰਾਵਟ ਦਾ ਇੱਕ ਵੱਡਾ ਕਾਰਨ ਸੀ। ਘਰੇਲੂ ਬਾਜ਼ਾਰ ਵਿੱਚ ਉੱਚੀਆਂ ਕੀਮਤਾਂ ਉੱਤੇ ਘੱਟ ਖਰੀਦਦਾਰੀ ਨੇ ਵੀ ਕੁਝ ਦਬਾਅ ਵਧਾਇਆ। ਵਿਸ਼ਲੇਸ਼ਕ ਕਹਿੰਦੇ ਹਨ ਕਿ ਸਰਾਫਾ ਬਾਜ਼ਾਰ ਵਿੱਚ ਚਾਂਦੀ ਆਮ ਤੌਰ ਤੇ ਸੋਨੇ ਨਾਲੋਂ ਡੇਢ ਤੋਂ ਦੋ ਗੁਣਾ ਤੱਕ ਵੱਧ ਜਾਂਦੀ ਹੈ ਅਤੇ ਇਹ ਪੈਟਰਨ ਮੌਜੂਦਾ ਸੈਸ਼ਨ ਵਿੱਚ ਸਪਸ਼ਟ ਤੌਰ ਤੇ ਦਿਖਾਈ ਦੇ ਰਿਹਾ ਹੈ। S M C O securities ਦਾ ਅਨੁਮਾਨ ਹੈ ਕਿ ਮਲਟੀ ਕਮੋਡਿਟੀ ਐਕਸਚੇਂਜ ਚਾਂਦੀ ਦੀਆਂ ਕੀਮਤਾਂ ਸਮੇਂ ਦੇ ਨਾਲ ਤਿੰਨ ਦਸ਼ਮਲਵ ਚੁਰਾਨਵੇਂ ਲੱਖ ਪ੍ਰਤੀ ਕਿਲੋਗ੍ਰਾਮ ਤੱਕ ਪਹੁੰਚ ਸਕਦੀਆਂ ਨੇ। ਇਸ ਦੌਰਾਨ ਮੋਤੀਲਾਲ ਓਸਵਾਲ ਦਾ ਕਹਿਣਾ ਹੈ ਕਿ ਸੋਨੇ ਦੀਆਂ ਕੀਮਤਾਂ ਇੱਕ ਦਸ਼ਮਲਵ ਸੱਠ ਲੱਖ ਤੱਕ ਜਾ ਸਕਦੀਆਂ ਨੇ।